ਵਿਆਹ ਵਾਲੇ ਘਰ ਦੀਆਂ ਤਿਆਰੀਆਂ ਤੁਸੀਂ ਦੇਖ ਰਹੇ ਹੋ ਅਤੇ ਇਹ ਸਜੀ ਧਜੀ ਬੈਠੀ ਲਾੜੀ, ਜਿਸਨੇ ਕਿ ਹੱਥਾਂ ਤੇ ਮਹਿੰਦੀ ਲਾਈ ਹੋਈ ਹੈ, ਸਾਰੀ ਪੈਕਿੰਗ ਕਰ ਲਈ ਸੀ ਅਤੇ ਰਿਸ਼ਤੇਦਾਰਾਂ ਸਮੇਤ ਸਾਰੇ ਜਾਣੇ ਘਰ ਦੇ ਵਿੱਚ ਆ ਕੇ ਬੈਠ ਚੁੱਕੇ ਸਨ। ਪਰ ਐਨ ਮੌਕੇ ਤੇ ਹੀ ਪਤਾ ਲੱਗਦਾ ਹੈ ਕਿ ਅੱਜ ਇਹ ਸਭ ਕੁਝ ਵਾਪਰ ਗਿਆ, ਜਿਸ ਦੇ ਚਲਦੇ ਹੋਏ ਲਾੜੀ ਆਪਣੇ ਘਰ ਦੇ ਵਿੱਚ ਹੀ ਬੈਠੀ ਹੈ ਅਤੇ ਉਸਦੇ ਪਰਿਵਾਰਕ ਮੈਂਬਰ ਹਸਪਤਾਲ ਵਿਖੇ ਭਰਤੀ ਹੋ ਚੁੱਕੇ ਨੇ। ਦਰਅਸਲ ਬੀਤੇ ਦਿਨ ਜਦੋਂ ਸਾਰੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਸਨ ਤਾਂ ਡੀਜੇ ਤੇ ਨੱਚਦੇ ਸਮੇਂ ਉਸ ਦੇ ਹੀ ਰਿਸ਼ਤੇਦਾਰਾਂ ਦੇ ਵੱਲੋਂ, ਜੋ ਕਿ ਪਹਿਲਾਂ ਤੋਂ ਹੀ ਸਕੀਮ ਬਣਾਈ ਹੋਈ ਸੀ ਕਿ ਕੁੜੀ ਦੇ ਵਿਆਹ ਦੇ ਵਿੱਚ ਅਸੀਂ ਇਹੋ ਜਿਹਾ ਹੰਗਾਮਾ ਕਰਾਂਗੇ ਕਿ ਕੁੜੀ ਘਰ ਹੀ ਬੈਠੀ ਰਹਿ ਜਾਵੇ, ਉਹਨਾਂ ਨੇ ਇਹ ਵੱਡੀ ਚਾਲ ਚੱਲੀ ਅਤੇ ਪਿੰਡ ਵਾਲੇ ਕੁਝ ਸ਼ਰਾਰਤੀ ਅਨਸਰਾਂ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਕਿ ਕੁੜੀ ਦਾ ਵਿਆਹ ਰੰਗ ਦੇ ਵਿੱਚ ਭੰਗ ਜਿਵੇਂ ਪੈ ਗਿਆ ਹੋਵੇ, ਉਂਝ ਹੀ ਬਣ ਕੇ ਰਹਿ ਗਿਆ। ਰਿਸ਼ਤੇਦਾਰ ਇੱਥੇ ਪਹੁੰਚੇ ਪਰ ਇੱਕ ਦੂਸਰੇ ਦਾ ਮੂੰਹ ਦੇਖ-ਦੇਖ ਗੱਲਾਂ ਕਰਦੇ ਰਹੇ। ਵਿਆਹ ਵਾਲੀ ਕੁੜੀ ਅੰਦਰ ਇੰਨੇ ਦੁੱਖ ਲੈ ਕੇ ਕਮਰੇ ਦੇ ਵਿੱਚ ਬੰਦ ਹੋ ਕੇ ਰਹਿ ਗਈ ਅਤੇ ਹੁਣ ਉਹ ਦੱਸ ਰਹੀ ਹੈ ਕਿ ਕਿੰਜ ਉਸਦੇ ਪਿਓ ਵਰਗੇ ਤਾਏ ਦੇ ਵੱਲੋਂ ਹੀ ਇਹ ਸਾਰਾ ਕੁਝ ਕੀਤਾ ਗਿਆ। ਜਿਸ ਸਮੇਂ ਵਿਆਹ ਦੀ ਤਰੀਕ ਰੱਖੀ ਸੀ, ਉਸ ਸਮੇਂ ਵੀ ਪਤਾ ਸੀ ਕਿ ਉਹ ਕੁਝ ਨਾ ਕੁਝ ਕਰ ਸਕਦੇ ਨੇ, ਪਰ ਫਿਰ ਸਲਾਹ ਮਸ਼ਵਰਾ ਕਰਦੇ ਹੋਏ ਅਤੇ ਰਿਸ਼ਤੇਦਾਰੀ ਨੂੰ ਦੇਖਦੇ ਹੋਏ ਤਾਏ ਅਤੇ ਉਸਦੇ ਪਰਿਵਾਰ ਨੂੰ ਬੁਲਾ ਲਿਆ ਗਿਆ। ਪਰ ਡੀਜੇ ਤੇ ਨੱਚਦੇ ਸਮੇਂ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਕੁੜੀ ਦਾ ਵਿਆਹ ਖਰਾਬ ਕਰ ਦਿੱਤਾ ਗਿਆ। ਇਸ ਪੂਰੀ ਘਟਨਾ ਤੋਂ ਬਾਅਦ ਕੁੜੀ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ, ਸੁਣ ਲੈਂਦੇ ਹਾਂ। ਅਤੇ ਨਾਲ ਹੀ ਰਿਸ਼ਤੇਦਾਰ ਇਸ ਸਮੇਂ ਡੂੰਘੇ ਦੁੱਖ ਦੇ ਵਿੱਚ ਨੇ ਕਿ ਆਖਿਰਕਾਰ ਵੱਡੇ ਭਰਾ ਦੇ ਵੱਲੋਂ ਛੋਟੇ ਭਰਾ ਦੀ ਕੁੜੀ ਦੀ ਇੱਜ਼ਤ ਦੀ ਕਦਰ ਨਹੀਂ ਕੀਤੀ ਗਈ। ਮਿੰਟਾਂ ਦੇ ਵਿੱਚ ਉਸਨੇ ਸਭ ਕੁਝ ਖਰਾਬ ਕਰ ਦਿੱਤਾ ਤੇ ਅੱਜ ਨਵੇਂ ਲਾੜੇ ਨੇ, ਜਿਹਨੇ ਕਿ ਬਰਾਤ ਲੈ ਕੇ ਆਣਾ ਸੀ, ਉਸ ਦੇ ਸਾਹਮਣੇ ਹੀ ਸਭ ਕੁਝ ਖਰਾਬ ਕਰ ਦਿੱਤਾ ਗਿਆ। ਫਿਲਹਾਲ ਇਸ ਦੁਖੀ ਕੁੜੀ ਦੇ ਵੱਲੋਂ ਕੀ ਅਪੀਲ ਕੀਤੀ ਜਾ ਰਹੀ ਹੈ, ਸੁਣ ਲੈਂਦੇ ਹਾਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੂਜਾ।
ਹੈ?
ਪੂਜਾ।
ਪੂਜਾ, ਅੱਜ ਤੁਹਾਡਾ ਵਿਆਹ ਸੀਗਾ?
ਹਾਂਜੀ।
ਰਾਤ ਹੋਣੀ ਸੀ ਸ਼ਾਇਦ?
ਹਾਂਜੀ।
ਤੇ ਕੀ ਹੋਇਆ ਕੀ?
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਇਹ ਵੱਡੇ ਤਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਵਿਆਹ ਦੇ ਵਿੱਚ ਭੰਗ ਬਣੀ ਕਿਸ ਤਰ੍ਹਾਂ?
ਹਾਂਜੀ।
ਹੈਂ?
ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਤੇ ਚਾਰ ਜਣੇ?
ਹਾਂਜੀ।
ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਇੱਟਾਂ ਰੋੜੇ ਚਲਾਏ?
ਹਾਂਜੀ।
ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ।
ਕੀ ਨੱਚ ਰਹੇ ਸੀ?
ਹਾਂਜੀ।
ਹੁਣ ਕੀ ਕਾਰਵਾਈ ਦੀ ਮੰਗ ਹੈ ਤੇ ਕਾਰਵਾਈ ਹੋਣੀ ਚਾਹੀਦੀ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਰੀਨਾ।
ਇਹਨਾਂ ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਪੀਰਾਂ ਵਾਲੇ ਤੋਂ।
ਤੇ ਜਿਹੜਾ ਹੰਗਾਮਾ ਹੋਇਆ, ਕੀ ਹੋਇਆ, ਕੀ ਸੀਗਾ ਤੁਹਾਡੇ ਘਰੇ, ਕੀ ਰੱਖਿਆ?
ਵੇ ਸ਼ਾਦੀ ਬੇਟੀ ਦੀ।
ਬੇਟੀ ਦੀ ਸ਼ਾਦੀ?
ਹਾਂਜੀ ਹਾਂਜੀ।
ਕੀ ਹੋਇਆ?
ਤੇ ਬਸ ਇਹ ਨੱਚ ਟੱਪ ਰਿਹਾ ਸੀ ਤੇ ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਹਾਂਜੀ।
ਕਿੰਨੇ ਵਜੇ ਹੋਣੇ?
ਬਰਾਤ ਆਣੀ ਸਾਡੀ 12 ਵਜੇ।
ਅੱਜ?
ਹਾਂਜੀ।
ਇਹ ਰਾਤ ਨੂੰ ਹੋਇਆ?
ਰਾਤ ਨੂੰ ਹੋਇਆ, ਰਾਤ ਨੂੰ 2 ਵਜੇ ਦਾ ਟਾਈਮ।
ਕਿਹਨਾਂ ਨੇ ਕੀਤਾ, ਕਿਵੇਂ ਹੰਗਾਮਾ?
ਮੇਰੇ ਜੇਠ ਦਾ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨਹੀਂ ਮੈਂ ਜਾਣਦੀ।
ਕੁਝ ਬੰਦੇ ਹਥਿਆਰ ਫੜੇ?
ਹਾਂਜੀ। ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ।
ਹੰਗਾਮਾ ਨੱਚਦਾ ਟਾਈਮ ਹੋਇਆ, ਕਿਸ ਤਰ੍ਹਾਂ?
ਹਾਂਜੀ, ਨੱਚਦਿਆਂ।
ਨੱਚ ਟੱਪ ਤੇ ਕਿਸ ਤਰ੍ਹਾਂ ਜਿਹੜੀ ਇਹ ਵਿਆਹ ਦੇ ਵਿੱਚ
ਹਾਂਜੀ ਹਾਂਜੀ। ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨਹੀਂ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇਹਨਾਂ ਇਸ ਤਰ੍ਹਾਂ ਕਰਨਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ।
ਇਹਨਾਂ
ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਜਿਹੜਾ ਸਾਡਾ ਟੁੱਟਾ ਭੱਜਾ ਸਮਾਨ ਤੇ ਮੇਰੇ ਪੈਸੇ ਡਿੱਗੇ ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਤੇ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪਸੇ ਨਾਲ ਡਿੱਗੇ ਨੇ, ਉਹ ਵੀ ਲੈਣੇ ਆ ਮੈਂ।
ਇੰਨਾ ਕੁ ਹੰਗਾਮਾ ਹੋਇਆ?
ਹਾਂਜੀ।